ਦੇਖੋ, ਜਿਹੜੀਆਂ ਦੋ ਸੀਟਾਂ ਫਿਰੋਜ਼ਪੁਰ ਤੇ Bathinda
ਜੀ,
ਇਹ ਬਾਦਲ ਪਰਿਵਾਰ ਦੀ ਮੁੱਛ ਦਾ ਸਵਾਲ ਨੇ। ਬੀਬੀ Harsimrat Kaur Badal ਉੱਥੋਂ ਲਗਾਤਾਰ ਜਿੱਤੇ। ਪਿਛਲੀ ਵਾਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਬਿਲਕੁਲ ਦੱਬ ਕੇ ਲੈ ਗਏ ਸੀ, ਪਰ ਕਹਿੰਦੇ ਆਖਰ ਤੇ ਜਾ ਕੇ ਦਿਓਰ ਨੇ ਭਰਜਾਈ ਦੀ ਮਦਦ ਕਰਤੀ। ਫਿਕਰ ਪੈ ਗਿਆ ਕਿ ਬਠਿੰਡੇ ਸ਼ਹਿਰ ਦਾ ਅੰਕੜਾ ਬਦਲ ਸਕਦਾ ਹੈ। ਫਿਰ ਬੀਬੀ ਜੀ ਨੂੰ ਲੜਾਇਆ ਕਿੱਥੋਂ ਜਾਵੇ? ਕੁਝ ਕਹਿੰਦੇ ਆ ਖਡੂਰ ਸਾਹਿਬ ਤੋਂ, ਕੁਝ ਕਹਿੰਦੇ ਆ ਫਿਰੋਜ਼ਪੁਰ ਤੋਂ। ਪ੍ਰਧਾਨ ਸਾਹਿਬ ਪਹਿਲੇ ਹੀ ਕਹਿ ਗਏ ਕਿ ਮੈਂ ਤਾਂ ਨਹੀਂ ਚੋਣ ਲੜਨੀ ਹੈ। ਸਿਆਸੀ ਮਾਹਰਾਂ ਦੇ ਵਿੱਚ ਇਹ ਗੱਲ ਪ੍ਰਚਲਿਤ ਹੈ ਕਿ ਪ੍ਰਧਾਨ ਸਾਹਿਬ ਨੂੰ ਪਤਾ ਹੈ ਜਿਹੜੀ ਚੜ੍ਹਤ ਕਿਸੇ ਵੇਲੇ ਪਾਰਟੀ ਦੀ ਹੁੰਦੀ ਸੀ, ਇਸ ਵੇਲੇ ਉਹ ਚੜ੍ਹਤ ਨਹੀਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਜਿੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ, ਉੱਥੇ ਹੀ ਕਾਫੀ ਚਰਚਾ ਛਿੜ ਰਹੀ ਹੈ ਸੰਗਰੂਰ ਤੋਂ ਢੀਂਡਸਾ ਪਰਿਵਾਰ ਨੂੰ ਲੈ ਕੇ। ਕਹਿੰਦੇ ਵੀ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਕਈ ਸਮੀਕਰਨ ਬਦਲਦੇ ਜਾ ਰਹੇ ਨੇ ਵੀ ਉਹ ਪਾਰਟੀ ਛੱਡ ਸਕਦੇ ਨੇ, ਕਾਫੀ ਚਰਚਾ ਛਿੜ ਰਹੀ। ਤੇ ਦੂਜੇ ਪਾਸੇ ਜਿੱਥੇ Harsimrat Kaur Badal ਬਠਿੰਡੇ ਤੋਂ ਜਿੱਤਦੇ ਆਏ ਨੇ, ਜਿੱਤ ਦੇ ਬਾਵਜੂਦ ਵੀ ਹਲੇ ਉਹਨਾਂ ਦੀ ਅਨਾਉਂਸਮੈਂਟ ਨਹੀਂ ਕੀਤੀ, ਹਾਲਾਂਕਿ ਹੋ ਜਾਣੀ ਚਾਹੀਦੀ ਸੀ। ਇਹਦੇ ਬਾਰੇ ਗੱਲਬਾਤ ਕਰਦੇ ਹਾਂ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ ਨਾਲ। ਜੀ ਢਿੱਲੋਂ ਸਾਹਿਬ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਜਿਹੜੀਆਂ ਦੋ ਸੀਟਾਂ ਫਿਰੋਜ਼ਪੁਰ ਤੇ Bathinda
ਜੀ,
ਇਹ ਬਾਦਲ ਪਰਿਵਾਰ ਦੀ ਮੁੱਛ ਦਾ ਸਵਾਲ ਨੇ। ਬੀਬੀ Harsimrat Kaur Badal ਉੱਥੋਂ ਲਗਾਤਾਰ ਜਿੱਤੇ। ਪਿਛਲੀ ਵਾਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਬਿਲਕੁਲ ਦੱਬ ਕੇ ਲੈ ਗਏ ਸੀ, ਪਰ ਕਹਿੰਦੇ ਆਖਰ ਤੇ ਜਾ ਕੇ ਦਿਓਰ ਨੇ ਭਰਜਾਈ ਦੀ ਮਦਦ ਕਰਤੀ ਮਨਪ੍ਰੀਤ ਸਿੰਘ ਬਾਦਲ ਨੇ।
ਜੀ।
ਬਠਿੰਡਾ ਸ਼ਹਿਰ ਜਿਹੜਾ ਕਾਂਗਰਸ ਪਾਰਟੀ ਕਾਫੀ ਮਾਰਜਨ ਨਾਲ ਜਿੱਤਦੀ ਰਹੀ ਹੈ, ਬਹੁਤ ਗਿਣਤੀ ਵਾਰੀ, ਉੱਥੇ ਵਾਹਵਾ ਡਾਊਨ ਚਲਿਆ ਗਿਆ ਕੰਮ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਹਾਰ ਗਿਆ, ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰਿਆ। ਇੱਕ ਉੱਥੇ ਸੁਖਪਾਲ ਸਿੰਘ ਖਹਿਰੇ ਦੀ ਭੂਮਿਕਾ ਵੀ ਉਦੋਂ ਸਵਾਲਾਂ ਦੇ ਘੇਰੇ 'ਚ ਆ ਗਈ ਸੀ। ਜਿੰਨੀਆਂ ਕੁ ਵੋਟਾਂ ਖਹਿਰਾ ਸਾਹਿਬ ਨੂੰ ਪਈਆਂ, ਉਹ ਕਹਿੰਦੇ ਹੋ ਸਕਦਾ ਰਾਜਾ ਵੜਿੰਗ ਸਾਹਿਬ ਨੂੰ ਵੀ ਪੈ ਜਾਂਦੀਆਂ। ਅੱਜ ਅਕਾਲੀ ਦਲ ਨੇ 7 ਉਮੀਦਵਾਰ ਐਲਾਨ ਤੇ ਦੋ ਸੀਟਾਂ ਦਾ ਬਹੁਤ, ਪਹਿਲੀ Bathinda ਕਿ ਪ੍ਰਧਾਨ ਸਾਹਿਬ ਨੇ ਆਪਣੀ ਧਰਮ ਪਤਨੀ ਬੀਬੀ Harsimrat Kaur Badal ਦੀ ਟਿਕਟ ਕਿਉਂ ਨਾ ਐਲਾਨੀ।
ਪਤਾ ਲੱਗਿਆ ਕਿ ਜਦੋਂ ਸਰਦਾਰ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਤੇ ਪੁੱਤਰ ਉਹ ਜਾ ਕੇ ਭਾਜਪਾ ਵਿੱਚ ਰਲ ਗਏ ਤੇ ਬਿਲਕੁਲ ਕਲੀਅਰ ਹੈ ਕਿ ਪਰਮਪਾਲ ਕੌਰ ਨੂੰ ਭਾਰਤੀ ਜਨਤਾ ਪਾਰਟੀ ਆਪਣੇ ਬਲ ਬੂਤੇ ਦੇ ਉੱਤੇ ਬਠਿੰਡਾ ਚੋਣ ਲੜਾਏਗੀ, ਭਾਵੇਂ ਕਿਸਾਨ ਵਿਰੋਧਤਾ ਵੀ ਕਰ ਰਹੇ ਨੇ। ਫਿਕਰ ਪੈ ਗਿਆ ਕਿ ਬਠਿੰਡੇ ਸ਼ਹਿਰ ਦਾ ਅੰਕੜਾ ਬਦਲ ਸਕਦਾ ਹੈ। ਫਿਰ ਬੀਬੀ ਜੀ ਨੂੰ ਲੜਾਇਆ ਕਿੱਥੋਂ ਜਾਵੇ? ਕੁਝ ਕਹਿੰਦੇ ਆ ਖਡੂਰ ਸਾਹਿਬ ਤੋਂ, ਕੁਝ ਕਹਿੰਦੇ ਆ ਫਿਰੋਜ਼ਪੁਰ ਤੋਂ। ਪ੍ਰਧਾਨ ਸਾਹਿਬ ਪਹਿਲੇ ਹੀ ਕਹਿ ਗਏ ਕਿ ਮੈਂ ਤਾਂ ਨਹੀਂ ਚੋਣ ਲੜਨੀ ਐਤਕੀ। ਸਿਆਸੀ ਮਾਹਰਾਂ ਦੇ ਵਿੱਚ ਇਹ ਗੱਲ ਪ੍ਰਚਲਿਤ ਹੈ ਕਿ ਪ੍ਰਧਾਨ ਸਾਹਿਬ ਨੂੰ ਪਤਾ ਹੈ ਜਿਹੜੀ ਚੜ੍ਹਤ ਕਿਸੇ ਵੇਲੇ ਪਾਰਟੀ ਦੀ ਹੁੰਦੀ ਸੀ, ਇਸ ਵੇਲੇ ਉਹ ਚੜ੍ਹਤ ਨਹੀਂ ਹੈ। ਅਕਾਲੀ ਦਲ ਮੁੜ ਕੇ ਆਪਣੀ ਸਿਆਸੀ ਜ਼ਮੀਨ ਤਲਾਸ਼ ਰਿਹਾ ਹੈ। ਪੰਜਾਬ ਬਚਾਓ ਯਾਤਰਾ ਦੇ ਰਾਹੀਂ ਉਹ ਆਪਣੇ ਵਰਕਰਾਂ ਦੇ ਵਿੱਚ ਮੋਬਿਲਾਈਜੇਸ਼ਨ ਵੀ ਕਰ ਰਿਹਾ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ, ਕਾਡਰ ਅਕਾਲੀ ਦਲ ਦਾ ਹੈ, ਹਰ ਥਾਂ ਤੇ ਹੈ। ਇਹ ਸਾਰਾ ਕੁਝ ਹੋ ਰਿਹਾ ਹੈ। ਤੇ ਜਦੋਂ ਇਹ ਸਾਰਾ ਕੁਝ ਹੁੰਦਾ ਹੋਵੇ, ਇਸ ਕਰਕੇ ਉਹਨਾਂ ਨੇ ਇਹ ਸੀਟ ਹਾਲੇ ਛੱਡ ਲਈ। ਪਤਾ ਨਹੀਂ ਆਪ ਲੜਦੇ ਆ, ਕਿਸੇ ਹੋਰ ਨੂੰ ਲੜਾਉਂਦੇ ਆ। ਤੇ ਪਿੱਛੇ ਇੱਕ ਗੱਲ ਚੱਲੀ ਸੀ ਸਰਦਾਰ Sukhdev Singh Dhindsa ਬਾਰੇ ਕਿ ਪਰਮਿੰਦਰ ਢੀਂਡਸਾ ਨੂੰ ਇੱਥੋਂ ਲੜਾਇਆ ਜਾਵੇਗਾ ਸੰਗਰੂਰ ਤੋਂ, ਪਰ ਇਹਨਾਂ ਦੀ ਮੀਟਿੰਗ ਦੇ ਵਿੱਚ ਇਕਬਾਲ ਸਿੰਘ ਝੁੰਦਾ ਨੇ ਕਹਿਤਾ ਕਿ ਪ੍ਰਧਾਨ ਸਾਹਿਬ ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ, ਜਿਵੇਂ ਲੁਧਿਆਣੇ ਕਾਕਾ ਸੂਦ ਨਾਲ ਐਲਾਨ ਹੀ ਕਰਤਾ ਸੀ। ਕਈ ਤਰ੍ਹਾਂ ਦੇ ਕਿਆਸਰਾਈਆਂ ਨੇ, ਇਹ ਵੀ ਕਿਆਸਰਾਈਆਂ ਨੇ ਕਿ ਸਰਦਾਰ Sukhdev ਸਿੰਘ ਢੀਂਡਸਾ ਦੀ ਭਾਰਤੀ ਜਨਤਾ ਪਾਰਟੀ ਨਾਲ ਬਹੁਤ ਨੇੜਤਾ ਹੈ, ਕਿਤੇ ਕੋਈ ਨਵਾਂ ਸਿਆਸੀ ਸਮੀਕਰਨ ਤਾਂ ਨਹੀਂ ਬਦਲਿਆ ਜਾ ਰਿਹਾ। ਇਹ ਤਾਂ ਸਮਾਂ ਦੱਸੇਗਾ। ਢੀਂਡਸਾ ਸਾਹਿਬ ਬੜੇ ਮੈਚੁਰ ਰਾਜਨੀਤੀਵਾਨ ਨੇ, ਉਹਨਾਂ ਨੇ ਭਵਿੱਖ ਦੇ ਵਿੱਚ ਕੀ ਕਰਨਾ ਹੈ ਜਾਂ ਇੱਥੇ ਕੀ ਕਰਨਾ ਹੈ। ਹੁਣ ਇਕਬਾਲ ਸਿੰਘ ਝੁੰਦਾ ਨੂੰ ਟਿਕਟ ਦੇਣ ਤੋਂ ਬਾਅਦ ਕਿਆਸਰਾਈਆਂ ਸੰਗਰੂਰ ਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਉੱਠਣ ਲੱਗ ਪਈਆਂ
ਜੀ। ਸੋ ਖਬਰ ਦੀ ਜਾਣਕਾਰੀ ਦੇ ਵਿੱਚ ਨੇ ਨਵੀਂ ਅਤੇ ਤਾਜ਼ਾ ਖਬਰ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।